ਸਟਾਰਟ। ਪਿਛਲੇ ਦਿਨੀਂ ਜੰਮੂ ਖੇਤਰ ਦੇ ਡੋਡਾ ਇਲਾਕੇ ਵਿੱਚ ਅੱਤਵਾਦੀਆਂ ਨਾਲ ਹੋਏ ਮੁਕਾਬਲੇ ਵਿੱਚ ਕੈਪਟਨ ਸਮੇਤ ਚਾਰ ਜਵਾਨ ਹੋਰ ਸ਼ਹੀਦ ਹੋ ਗਏ ਹਨ ਡੰਡੀ। ਪਾਕਿਸਤਾਨ ਦੇ ਅੱਤਵਾਦੀ ਸੰਗਠਨਾਂ ਨੇ ਇਸ ਰਾਜ ਵਿੱਚ ਆਪਣੀਆਂ ਕਾਰਵਾਈਆਂ ਲਈ ਯੋਜਨਾ ਤਬਦੀਲ ਕਰ ਲਈ ਹੈ ਡੰਡੀ। ਪਿਛਲੇ ਲੰਮੇ ਸਮੇਂ ਤੋਂ ਕਸ਼ਮੀਰ ਵਾਦੀ ਦੇ ਰਾਜੌਰੀ, ਪੁੰਛ ਅਤੇ ਅਨੰਤਨਾਗ ਦੇ ਇਲਾਕਿਆਂ ਵਿੱਚ ਲਗਾਤਾਰ ਅੱਤਵਾਦੀ ਕਾਰਵਾਈਆਂ ਹੁੰਦੀਆਂ ਰਹੀਆਂ ਹਨ ਡੰਡੀ। ਲਗਭਗ ਪਿਛਲੇ ਪੈਂਤੀ ਸਾਲ ਤੋਂ ਇਹ ਸਿਲਸਿਲਾ ਜਾਰੀ ਰਿਹਾ ਹੈ, ਜਿਸ ਕਾਰਨ ਹੁਣ ਤੱਕ ਪੰਜਾਹ ਹਜ਼ਾਰ ਤੋਂ ਵੀ ਵਧੇਰੇ ਮੌਤਾਂ ਹੋ ਚੁੱਕੀਆਂ ਹਨ ਡੰਡੀ। ਇਹਨਾਂ ਵਿੱਚ ਫੌਜੀ, ਪੁਲਿਸ ਕਰਮੀ, ਅੱਤਵਾਦੀ ਅਤੇ ਆਮ ਵਿਅਕਤੀ ਸ਼ਾਮਲ ਹਨ ਡੰਡੀ। ਜੇਕਰ ਸਰਕਾਰ ਦੇ ਲੱਖ ਯਤਨਾਂ ਤੋਂ ਬਾਅਦ ਵੀ ਇਹ ਹਿੰਸਕ ਕਾਰਵਾਈਆਂ ਨਹੀਂ ਰੁਕ ਰਹੀਆਂ, ਤਾਂ ਇਸ ਦਾ ਕਾਰਨ ਪਾਕਿਸਤਾਨ ਤੋਂ ਲਗਾਤਾਰ ਭੇਜੇ ਜਾਂਦੇ ਸਿੱਖਿਅਤ ਅੱਤਵਾਦੀ ਹਨ ਡੰਡੀ। ਇਸੇ ਕਰਕੇ ਹੀ ਇਸ ਰਾਜ ਦਾ ਨਾਗਰਿਕ ਜੀਵਨ ਅਕਸਰ ਗੜਬੜਾਇਆ ਰਹਿੰਦਾ ਹੈ ਡੰਡੀ। ਸ਼ਾਂਤੀ ਦੀਆਂ ਸੰਭਾਵਨਾਵਾਂ ਮੱਧਮ ਪੈਂਦੀਆਂ ਰਹੀਆਂ ਹਨ ਅਤੇ ਵਿਕਾਸ ਦੇ ਕੰਮ ਰੁਕੇ ਰਹੇ ਹਨ ਡੰਡੀ। ਪਾਕਿਸਤਾਨ ਦੇ ਆਪਣੇ ਅੰਦਰੂਨੀ ਹਾਲਾਤ ਵੀ ਠੀਕ ਨਹੀਂ ਹਨ ਡੰਡੀ। ਸਖ਼ਤ ਆਰਥਿਕ ਮੰਦਵਾੜੇ ਨੇ ਲੋਕਾਂ ਦਾ ਜੀਵਨ ਦੁੱਭਰ ਕਰ ਦਿੱਤਾ ਹੈ ਡੰਡੀ। ਉੱਥੇ ਸਿਆਸੀ ਪੱਧਰ ਉੱਤੇ ਵੀ ਸਥਿਰਤਾ ਨਹੀਂ ਹੈ ਡੰਡੀ। ਜੇਕਰ ਸਮੇਂ-ਸਮੇਂ ਚੋਣਾਂ ਰਾਹੀਂ ਸਰਕਾਰਾਂ ਬਣਦੀਆਂ ਵੀ ਹਨ, ਤਾਂ ਵੀ ਫੌਜ ਵੱਲੋਂ ਉਹਨਾਂ ਨੂੰ ਆਜ਼ਾਦਾਨਾ ਰੂਪ ਵਿੱਚ ਵਿਚਰਨ ਨਹੀਂ ਦਿੱਤਾ ਜਾਂਦਾ ਡੰਡੀ। ਇਸ ਮੁਲਕ ਦੀ ਹੋਂਦ ਤੋਂ ਲੈ ਕੇ ਸਟਾਰਟ ਹੀ ਇਸ ਦੀ ਨੀਤੀ ਘਾੜਾ ਫੌਜ ਹੀ ਬਣੀ ਰਹੀ ਹੈ ਡੰਡੀ। ਇਸੇ ਲਈ ਹੀ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਅਸਲੀਅਤ ਨੂੰ ਪਛਾਣਦੀਆਂ ਹੋਈਆਂ ਭਾਰਤ ਨਾਲ ਮਿਲਵਰਤਨ ਵੀ ਚਾਹੁੰਦੀਆਂ ਹਨ, ਉਹਨਾਂ ਨੂੰ ਵੀ ਫੌਜ ਅਤੇ ਅੱਤਵਾਦ ਦੇ ਜਮਾਵੜੇ ਵੱਲੋਂ ਨਿਰਉਤਸ਼ਾਹਿਤ ਕਰ ਦਿੱਤਾ ਜਾਂਦਾ ਹੈ ਡੰਡੀ। ਵੀਹ ਸੌ ਉੱਨੀ ਵਿੱਚ ਭਾਰਤ ਸਰਕਾਰ ਵੱਲੋਂ ਸੰਸਦ ਰਾਹੀਂ ਜੰਮੂ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ ਡੰਡੀ। ਇਸ ਧਾਰਾ ਰਾਹੀਂ ਇਸ ਰਾਜ ਨੂੰ ਕੁਝ ਖੇਤਰਾਂ ਵਿੱਚ ਵਿਸ਼ੇਸ਼ ਅਧਿਕਾਰ ਦਿੱਤੇ ਗਏ ਸਨ ਡੰਡੀ। ਉਸ ਤੋਂ ਬਾਅਦ ਤਾਂ ਪਾਕਿਸਤਾਨ ਹੋਰ ਵੀ ਤਿਲਮਿਲਾ ਗਿਆ ਸੀ, ਕਿਉਂਕਿ ਉਹ ਕਸ਼ਮੀਰ ਉੱਤੇ ਹਮੇਸ਼ਾ ਆਪਣਾ ਦਾਅਵਾ ਜਮਾਉਂਦਾ ਆਇਆ ਹੈ ਡੰਡੀ। ਇਸ ਧਾਰਾ ਨੂੰ ਖਤਮ ਕਰਨ ਤੋਂ ਬਾਅਦ ਕੇਂਦਰ ਸਰਕਾਰ ਨੇ ਜੰਮੂ ਕਸ਼ਮੀਰ ਨੂੰ ਦੋ ਕੇਂਦਰ ਪ੍ਰਸ਼ਾਸਿਤ ਰਾਜਾਂ ਵਿੱਚ ਬਦਲ ਦਿੱਤਾ ਸੀ। ਉਸ ਦਾ ਵਿਸ਼ੇਸ਼ ਦਰਜਾ ਸਮਾਪਤ ਹੋ ਗਿਆ ਸੀ ਡੰਡੀ। ਇਸ ਫੈਸਲੇ ਤੋਂ ਬਾਅਦ ਹੀ ਪਾਕਿਸਤਾਨ ਨੇ ਭਾਰਤ ਨਾਲ ਆਪਣੇ ਵਪਾਰਕ ਸਬੰਧ ਖਤਮ ਕਰਨ ਦਾ ਐਲਾਨ ਕਰ ਦਿੱਤਾ ਸੀ ਡੰਡੀ। ਉਸ ਤੋਂ ਬਾਅਦ ਉਸ ਨੇ ਸਰਹੱਦ ਪਾਰ ਸਿਖਲਾਈ ਪ੍ਰਾਪਤ ਅੱਤਵਾਦੀ ਸੰਗਠਨਾਂ ਨੂੰ ਭਾਰਤ ਵਿਰੁੱਧ ਕਾਰਵਾਈਆਂ ਕਰਨ ਲਈ ਹੋਰ ਵੀ ਹੱਲਾਸ਼ੇਰੀ ਦੇਣੀ ਸ਼ੁਰੂ ਕਰ ਦਿੱਤੀ ਸੀ ਡੰਡੀ। ਅੱਤਵਾਦੀਆਂ ਵੱਲੋਂ ਆਪਣੀ ਘੜੀ ਨਵੀਂ ਨੀਤੀ ਅਨੁਸਾਰ ਉਹਨਾਂ ਨੇ ਹੁਣ ਜੰਮੂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਡੰਡੀ। ਇਸ ਸਾਲ ਡੋਡਾ ਵਿੱਚ ਵਾਪਰੀ ਤਾਜ਼ਾ ਘਟਨਾ ਸਮੇਤ ਜੰਮੂ ਖਿੱਤੇ ਵਿੱਚ ਇਹ ਗਿਆਰ੍ਹਵਾਂ ਹਮਲਾ ਹੈ ਡੰਡੀ। ਮਹਿਜ਼ ਢਾਈ ਮਹੀਨਿਆਂ ਦੇ।